ਜ਼ਰੂਰੀ ਆ?
ਮੰਮੀ, ਤੁਸੀਂ ਤੇ ਮੈਨੂੰ ਲੈ ਕੇ ਨਹੀਂ ਦੇਣੇ, ਫਿਰ ਮੰਮੀ ਮੈਨੂੰ ਦੇ ਕੇ ਗਈ ਤੇ ਉਹ
ਨਹੀਂ, ਮੰਮੀ ਤੈਨੂੰ ਦੇ ਗਈ ਤੇ ਤੂੰ ਉਸੇ ਵੇਲੇ ਸਿਉਂ ਕੇ ਪਾ ਲੈਣੇ ਨੇ।
ਤੁਸੀਂ ਤੇ ਮੈਨੂੰ ਲੈ ਕੇ ਨਹੀਂ ਦੇਣੇ, ਜਿਹੜੀ ਮੇਰੀ ਮਾਂ ਨੇ ਦਿੱਤੇ ਮੈਂ ਉਹ ਸੀ ਸੀ ਪਾਉਣੇ ਆ।
ਨਹੀਂ, ਉਹ ਸੀਸੀ ਪਾਉਣੇ ਤੇ ਆ ਤੇ ਪੁੱਤ ਰੰਗ ਮੇਰੇ ਵਾਲਾ ਸੀ ਤੇ ਤੂੰ ਮੈਨੂੰ ਪੁੱਛ ਤੂੰ ਮੈਨੂੰ ਪੁੱਛਦੀ ਤੇ ਸਹੀ ਸੀਣ ਲੱਗੀ।
ਮੰਮੀ, ਤਾਂ ਹੀ ਮੈਂ ਰਾਤ ਆਪੇ ਸੀ ਲਿਆ ਕੱਟ ਕੇ। ਮੈਨੂੰ ਪਤਾ ਸੀ ਤੁਸੀਂ ਮੈਨੂੰ ਪਤਾ ਸੀ ਜਿਹੜਾ ਇਹ ਸੂਟ ਆਇਆ ਮੈਂ ਇਹ ਤੁਸੀਂ ਕਹਿਣਾ ਸੀ ਮੈਨੂੰ ਸਵਾ ਦੇ, ਤੇ ਜਿਹੜਾ ਇੱਕ ਆਇਆ ਉਹ ਤੇ ਦੀਦੀ ਨੂੰ ਦੇ ਦੇਣਾ ਸੀ।
ਦੀਦੀਆਂ ਦਾ ਤੈਨੂੰ ਬੜਾ ਦੁੱਖ ਲੱਗਦਾ ਵਾ। ਉਹ ਦੀਦੀ ਤੇਰੀ ਚੱਲੀ ਤੇ ਤੂੰ ਉੱਥੋਂ ਤੱਕ ਬਾਹਰ ਨਹੀਂ ਉਹਨੂੰ ਤੂੰ ਮਿਲਣ ਗਈ।
ਤੇ ਮੰਮੀ, ਦੀਦੀ ਵੀ ਮੈਨੂੰ ਅੰਦਰ ਮਿਲਣ ਆ ਸਕਦੇ ਸੀ।
ਨਹੀਂ ਦੀਦੀ ਤੂੰ ਮਹਾਰਾਣੀ, ਤੈਨੂੰ ਦੀਦੀ ਅੰਦਰ ਮਿਲਣਾ ਤੇਰਾ ਫਰਜ਼ ਹੈ, ਨਨਾਣ ਤੇਰੀ ਚੱਲੀ ਹੈ, ਤੂੰ ਗਾਂਹ ਹੋ ਕੇ ਉਹਨੂੰ ਮਿਲ, ਕਿਉਂ ਤੈਨੂੰ ਅੰਦਰ ਮਿਲਣ ਆਵੇ? ਨਹੀਂ, ਵੱਡੀ ਉਹ ਸੀ ਕਿ ਤੂੰ, ਤੇਰਾ ਫਰਜ਼ ਸੀ ਨਾ ਉਹਨੂੰ ਬਾਹਰ ਨਾਲ ਮਿਲ ਜਾਣ ਦਾ।
ਮੰਮੀ, ਮੈਂ ਇੱਕ ਵਾਰੀ ਮਿਲਣ ਲੱਗ ਗਈ ਨਾ, ਉਹਦਾ ਵੀ ਫਰਜ਼ ਹੀ ਨਾ ਮੈਨੂੰ ਮਿਲ ਮਿਲਣ ਆਉਣ ਦਾ।
ਨਹੀਂ, ਉਹਦਾ ਫਰਜ਼ ਹੀ ਤੇਰਾ ਬੜੇ ਫਿਰ ਹੁੰਦਾ, ਕਦੇ ਨਾ ਕਦੇ ਕੋਈ ਗੱਲ ਤੋਂ ਲੜਾਈ ਪਾ ਲੈਣੀ, ਕਦੇ ਤੂੰ ਕਿਸੇ ਗੱਲ ਤੋਂ ਪਾ ਲੈਣੀ। ਤੂੰ ਪਕੌੜਿਆਂ ਦਾ ਵੀ ਕੁੜੀ ਨਾਲ ਲੜਾਈ ਪਾ ਕੇ ਬਹਿ ਗਈ ਆ।
ਮੰਮੀ, ਮੈਂ ਪਾਉਣੀ ਨਹੀਂ, ਜਦੋਂ ਮੇਰੇ ਪੇਕੇ ਆਉਂਦੇ ਆ ਉਦੋਂ ਤੁਸੀਂ ਕਹਿੰਦੇ।
ਨਹੀਂ, ਤੇਰੇ ਪੇਕੇ ਬਹੁਤਾ ਖਾ ਸਕਦੇ? ਬੇਸਣ ਲਿਆ ਕੇ ਤੇ ਦਿੱਤਾ ਸੀ ਤੇ ਮੈਂ ਧਰ ਦਿੰਦੀ ਆਪਣੀ ਮਾਂ ਦੇ ਅੱਗੇ।
ਮੰਮੀ, ਉਹਦਾ ਵੀ ਤੁਸੀਂ ਬੁੜ ਬੁੜ ਲਾਈ ਸੀ, ਉਹਦਾ ਵੀ ਕਿਹੜਾ ਰੱਖਣ ਦਿੱਤਾ ਸੀ ਅੱਗੇ ਤੁਸੀਂ।
ਨਹੀਂ, ਮੈਂ ਕਿਹੜੇ ਵੇਲੇ ਤੁਹਾਨੂੰ ਕਿਹਾ ਸੀ ਨਾ ਰੱਖੋ?
ਜਦੋਂ ਦੀਦੀ ਆਉਂਦੀਆਂ, ਪੂਨਮ ਦੇ ਰਿਸ਼ਤੇਦਾਰ ਆਉਂਦੇ, ਤੁਹਾਡੇ ਆਉਂਦੇ, ਉਦੋਂ ਤੁਸੀਂ ਪਨੀਰ ਠੰਡੇ ਮੰਗਾਉਂਦੇ, ਤੇ ਜਦੋਂ ਮੇ- ਮੇਰੇ ਪੇਕੇ ਆਉਂਦੇ ਉਦੋਂ ਤੁਸੀਂ ਕਹਿੰਦੇ ਦਾਲ ਬਣਾ ਲਾ, ਭਿੰਡੀਆਂ ਬਣਾ ਲਾ।
ਤੇ ਦਾਲ ਭਿੰਡੀਆਂ ਕੋ ਮਾੜੀ ਚੀਜ਼ ਵਾ? ਪਾ ਕੇ ਦਿੱਤੇ ਦੋ ਮੰਗਾਏ ਵੀਹਾਂ ਵੀਹਾਂ ਵਾਲੇ, ਮੈਂ ਕਿਹਾ ਬਰਫ ਬੁਰਫ ਪਾ ਕੇ ਤੇ ਦਿਓ ਇਹਨਾਂ ਨੂੰ। ਹੋਰ ਤੁਹਾਨੂੰ ਕੀ ਚਾਹੀਦਾ ਦੱਸ ਮੈਨੂੰ।
ਮੰਮੀ, ਉਹ ਵੀ ਨਹੀਂ ਉਹਨਾਂ ਨੇ ਪੀਤਾ, ਉਹ ਵੀ ਤੁਸੀਂ ਪੀ ਲਿਆ ਚੋਂ ਅੱਧਾ ਗਲਾਸ ਚੋਂ ਕੱਢ ਕੇ, ਮੈਂ ਵੇਖਣ ਡਈ ਸਾਰਾ ਕੁਝ।
ਉਹ ਕਹਿੰਦੀ ਮੈਨੂੰ ਸ਼ੂਗਰ ਹੈ, ਮੈਂ ਤਾਂ ਕਰਕੇ ਕਿਹਾ ਸੀ, ਮੈਂ ਥੋੜਾ ਘੱਟ ਦੇ ਦੇ ਇਹਨੂੰ।
ਮੰਮੀ, ਬੰਦੇ ਦੀ ਤੇ ਮੇਰੇ ਦੀ ਕਮਾਈ ਖਾਣ ਦੇ ਨਾ ਤੁਸੀਂ, ਕੋਈ ਵੀ ਚੀਜ਼ ਲਿਆਉਣੀ ਹੋਵੇ ਤੁਹਾਡੇ ਕੋਲ ਪੁੱਛ ਪੁੱਛ ਕੇ ਲਿਆਉਣੀ ਪੈਂਦੀ ਆ।
ਤੇ ਪੁੱਛ ਪੁੱਛ ਲਿਆਉਣੀ ਪੈਂਦੀ ਤੇ ਫਿਰ ਤੂੰ ਆ ਲਿਆਉਣੀ ਨਹੀਂ ਪੁੱਛ ਕੇ?
ਮੰਮੀ, ਅਸੀਂ ਗਰੀਬ ਆ ਨਾ, ਤੁਸੀਂ ਸਾਡੇ ਨਾਲ ਤਾਂ ਹੀ ਵਿਤਕਰੇ ਕਰਦੇ ਜੇ।
ਕਾਹਦੇ ਤੁਹਾਡੇ ਨਾਲ ਵਿਤਕਰੇ ਕਰਨੇ? ਕਿਹੜੀ ਸ਼ੈ ਨਹੀਂ ਤੈਨੂੰ ਮਿਲਦੀ?
ਮੰਮੀ, ਸੂਟ ਮੈਨੂੰ ਨੀ ਕਦੀ ਸਵਾ ਕੇ ਦਿੱਤਾ, ਆਉਣ ਜਾਣ ਲਈ ਮੈਨੂੰ ਨੀ ਤੁਸੀਂ ਕਿਤੇ ਪੈਸਾ ਦਿੱਤਾ।
ਮੇਰੀ ਗੱਲ ਸੁਣ ਲੈ, ਤੈਨੂੰ ਭਾਈ ਆਇਆ ਸੀ ਨਾ ਤੇ ਪੰਜ ਸੌ ਦੇ ਦੋ ਸੂਟ ਦਿੰਦਾ ਸੀ ਤੇ ਤੈਨੂੰ ਮੈਂ ਆਖਿਆ ਸੀ ਉੱਠ ਕੇ ਲੈ ਲਾ।
ਮੰਮੀ, ਜੇ ਮੇਰੀ ਮੰਮੀ ਪੈਸਾ ਦੇ ਕੇ ਗਈ ਉਹ ਵੀ ਤੁਸੀਂ ਰੱਖ ਲਏ, ਮੇਰੇ ਕੋਲ ਤਾਂ ਤੁਸੀਂ ਦਸ ਰੁਪਈਏ ਵੀ ਨੀ ਰਹਿਣ ਦਿੰਦੇ।
ਤੇ ਮੈਂ ਖਰਚਾ ਕਰਦੀ ਨਹੀਂ ਬੋਝੇ ਆਪਣੇ ਚੋਂ, ਮੈਂ ਬੋਝੇ ਆਪਣੇ ਚੋਂ ਖਰਚਣੀ ਆ।
ਮੰਮੀ, ਮੈਂ ਤਾਂ ਤੁਹਾਡੇ ਹੱਥਾਂ ਵੱਲ ਵੇਹਨੀ ਆ।
ਤੇ ਵੇਖਣਾ ਨਹੀਂ ਹੁਣ ਤੈਨੂੰ ਮੈਂ ਪੈਸੇ ਦੇ ਦੇਵਾਂ ਸਾਰੇ?
ਮੇਰੇ ਬੰਦੇ ਦੀ ਕਮਾਈ ਆਉਣ ਡਈ ਨਾ, ਸਾਰਾ ਟੱਬਰ ਖਾਣ ਡੇ ਆ। ਭਾਜੀ ਕੀ ਕਰਦਾ?
ਤੇ ਖਾਣਾ ਨਹੀਂ, ਮੈਂ ਹੀ ਉਹਨੂੰ ਚੁੱਕ ਚੁਕਾ ਕੇ ਬਾਹਰ ਘਲਾਇਆ ਸੀ ਤੇ ਆਹ ਹੁਣ ਸਾਰਾ ਦਿਨ ਪੈਲੀਆਂ 'ਚ ਖੱਪਦਾ ਰਹਿੰਦਾ ਵਾ।
ਪੈਲੀਆਂ 'ਚ ਮੰਮੀ ਮੈਨੂੰ ਪਤਾ ਜਿਹੜੀ ਕਮਾਈ ਕਰਦਾ ਉਹ।
ਤੇ ਨਹੀਂ ਕਰਦਾ ਤੇ ਫਿਰ ਹੁਣ ਕੀ ਕਰਾਂ, ਇਹਨੂੰ ਕਿੱਥੇ ਕੱਢ ਦੇਵਾਂ? ਮੈਂ ਉਹਨੂੰ ਜੰਮਿਆ ਪਾਲਿਆ, ਤੈਨੂੰ ਮੈਂ ਪੈਸੇ ਕਿੱਦਾਂ ਫੜਾ ਦੇਵਾਂ ਸਾਰੇ?
ਮੰਮੀ, ਤੁਸੀਂ ਫਿਰ ਬ- ਬਰਾਬਰ ਦਾ ਰੱਖਿਆ ਕਰੋ ਨਾ, ਪੂਨਮ ਨੂੰ ਵੀ ਦਸ ਦਸ ਹਜ਼ਾਰ ਰੁਪਈਆ ਦਿੰਨੇ ਆ ਨਾ।
ਤੇ ਬਰਾਬਰ ਦਾ ਹੀ ਰੱਖਦੀ ਆ, ਬਰਾਬਰ ਦਾ ਰੱਖਦੀ ਆ, ਤੈਨੂੰ ਪੈਸੇ ਸਾਰੇ ਮੈਂ ਕਿੱਦਾਂ ਫੜਾ ਦਿਆਂ?
ਮੰਮੀ, ਪੂਨਮ ਨੂੰ ਵੀ ਦਸ ਦਸ ਹਜ਼ਾਰ ਰੁਪਈਆ ਦਿੰਨੇ ਹੀ ਆ ਨਾ।
ਤੂੰ ਜੋ ਚਾਹੁੰਦੀ ਉਹ ਕੰਮ ਨਹੀਂ ਹੋਣਾ।
ਉਹ ਜਿੱਦਾਂ ਦੇ ਕਹਿੰਦੀ ਉਦਾਂ ਦੇ ਸੂਟ ਸਵਾਉਂਦੀ ਆ ਆਪਣੀ ਮਰਜ਼ੀ ਦੇ, ਤੇ ਮੈਂ ਮੈਂ ਢਾਈ ਢਾਈ ਸੌ ਵਾਲੇ ਸੂਟ ਪਾਵਾਂ।
ਉਹਨੂੰ ਮੈਂ ਦੇਣੇ ਹੀ ਦੇਣੇ ਨੇ, ਉਹ ਕੰਮ ਵੀ ਸਾਰਾ ਦਿਨ ਕਰਦੀ, ਉਹ ਸਾਰਾ ਦਿਨ ਕੰਮ ਵੀ ਕਰਦੀ, ਤੂੰ ਰਹਿੰਦੀ ਵੀ ਸਾਰਾ ਦਿਨ ਵਿਹਲੀ ਆ।
ਮੰਮੀ, ਮੈਂ ਢਾਈ ਢਾਈ ਸੌ ਵਾਲੇ ਪਾਵਾਂ ਤੇ ਉਹ ਦੋ ਦੋ ਹਜ਼ਾਰ ਵਾਲੇ ਪਾਵੇ।
ਉਹ ਜਿੰਨੇ ਵਾਲੇ ਮਰਜ਼ੀ ਪਾਵੇ, ਤੂੰ ਦੱਸ ਤੂੰ ਚਾਹੁੰਦੀ ਕੀ ਆ ਹੁਣ?
ਮੈਂ ਮੰਮੀ ਜਿੱਦਾਂ ਦਾ ਉਹਨੂੰ ਬਰਾਬਰ ਖਰਚਾ ਦਿੰਨੇ ਉਦਾਂ ਦਾ ਮੈਨੂੰ ਵੀ ਬਰਾਬਰ ਖਰਚਾ ਦੋ।
ਮੈਨੂੰ ਲੱਗਦਾ ਵੀ ਜਿਹੜੇ ਤੇਰੀ ਮਾਂ ਆਈ ਉਹ ਤਾਂ ਤੈਨੂੰ ਪੱਟੀਆਂ ਪੜਾ ਕੇ ਗਈ ਹੈ ਪਤਾ ਵਾ।
ਮੰਮੀ, ਮੇਰੀ ਮਾਂ ਨੇ ਮੈਨੂੰ ਕੁਛ ਵੀ ਕਹਿ ਕੇ ਗਈ ਨਾ ਮੈਨੂੰ ਕੋ।
ਤੇਰੀ ਜ਼ਬਾਨ ਜਿੱਦਾਂ ਦੀ ਤੇਰੀ ਮਾਂ ਹੀ ਉਦਾਂ ਦੀ ਤੇਰੀ ਜ਼ਬਾਨ ਖੁੱਲਦੀ ਜਾਂਦੀ ਹੈ।
ਮੰਮੀ, ਮੇਰੀ ਮਾਂ ਮੈਨੂੰ ਕੋਈ ਮਾੜੀ ਮੱਤ ਨਹੀਂ ਦੇ ਕੇ ਗਈ। ਆਵੇ ਮੰਮੀ, ਤੇਰੇ ਗਾੜੀ ਜੋੜੇ ਹੱਥ, ਮੇਰੇ ਕੋਲ ਨਹੀਂ ਤੇਰੇ ਨਾਲ ਲੜਿਆ ਜਾਂਦਾ, ਪਰੇ ਹੋ ਮੈਨੂੰ ਲੰਘਣ ਦੇ।
ਵੀ ਮੇਰੇ ਹੱਥੀਂ ਪੈਣੀ ਹੈ। ਹਾਂ, ਕੀ ਗੱਲ ਮੈਂ ਮੈਂ ਚੱਟ ਸਿੱਧੀਆਂ ਕਰਦਾ ਤੇਰੇ ਮੰਤਰੀਆਂ ਹੈਂ, ਕਿੱਡਾ ਪਖੰਡ ਫੜਿਆ ਰੋਜ਼ ਦੇ, ਨਾ ਕਿਤੇ ਕੰਮ ਨਾ ਕਿਤੇ ਕਾਰ। ਫੜਿਆ ਤੇਰੀ ਮਾਂ ਤੈਨੂੰ ਕਿਹੜਾ ਲੈਣ ਆਉਂਦਾ?
ਮੰਮੀ ਮਾਰਦੇ ਮੈਨੂੰ।
ਆਵੇ ਤੈਨੂੰ ਕਿਹੜਾ ਲੈਣ ਆਉਂਦਾ? ਮੈਨੂੰ ਲੈ ਆਉਂਦਾ ਡੰਡਾ ਤੈਨੂੰ ਤੇ ਮੈਂ ਝੱਟ ਸਿੱਧੀ ਕਰ ਦੂੰ ਤੈਨੂੰ ਮੈਂ। ਮੈਂ ਤੇ ਮੈਂ ਵੀਹ ਸਿੱਧੀਆਂ ਕੀਤੀਆਂ ਦਿਹਾੜੀ ਦੀਆਂ।
ਮੈਂ ਕਰਦੀ ਆਪਣੀ ਮਾਂ ਨੂੰ ਫੋਨ, ਮਾਰਦੇ ਹੀ ਰਹਿੰਦੇ ਮੈਨੂੰ। ਮੈਂ ਗਰੀਬ ਘਰ ਦੀ ਆ ਤੇ ਮੈਨੂੰ ਮਾਰ ਹੀ ਛੱਡਣਾ ਇਹਨਾਂ ਨੇ। Hello mummy.
ਹਾਂ ਪੁੱਤ, ਕੀ ਹੋ ਗਿਆ?
ਮੰਮੀ, ਮੰਮੀ ਨੇ ਮੈਨੂੰ ਬੜਾ ਮਾਰਿਆ ਅੱਜ।
ਹਾਏ ਪੁੱਤ, ਕੀ ਗੱਲ ਹੋ ਗਈ ਆ?
ਮੰਮੀ, ਇਹ ਬਹੁਤ ਤੰਗ ਕਰਦੇ ਮੈਨੂੰ, ਤੂੰ ਲੈ ਜਾ ਆਣ ਕੇ ਛੇਤੀ।
ਹਾਏ ਪੁੱਤ, ਕੀ ਹੋਇਆ ਆ?
ਮੰਮੀ, ਮੈਨੂੰ ਨਹੀਂ ਪਤਾ, ਮੈਨੂੰ ਆਣ ਕੇ ਲੈ ਜਾ ਤੂੰ ਬਸ।
ਹਾਏ ਪੁੱਤ, ਗੱਲ ਤੇ ਦੱਸ ਕੀ ਹੋ ਗਿਆ?
ਮੰਮੀ, ਇਹ ਮੈਨੂੰ ਬਹੁਤ ਤੰਗ ਕਰਦੇ, ਤੂੰ ਮੈਨੂੰ ਲੈ ਜਾ ਆਣ ਕੇ ਬਸ।
ਚੱਲ ਕੋਈ ਨਾ ਪੁੱਤ, ਫਿਕਰ ਨਾ ਕਰ, ਮੈਂ ਆਉਂਦੀ ਆ। ਤੈਨੂੰ ਪਤਾ ਮੈਂ ਵੀ ਠੀਕ ਨਹੀਂ ਰਹਿੰਦੀ, ਮੈਂ ਆਉਂਦੀ ਕਿਸੇ ਕੋਲ ਕਿਰਾਇਆ ਭਾੜਾ ਫੜ ਕੇ।
ਮੰਮੀ ਮੈਨੂੰ ਮੰਮੀ ਡੰਡਾ ਲੈਣ ਗਈ ਮੰਮੀ, ਹੁਣ ਮੈਨੂੰ ਪਤਾ ਨਹੀਂ ਕਿੰਨਾ ਕੁ ਕੁੱਟਣਾ ਈ, ਤੂੰ ਮੈਨੂੰ ਲੈ ਜਾ ਆਣ ਕੇ।
ਮੈਂ ਕਿਸੇ ਕੋਲ ਪੈਸੇ ਪੁੱਛ ਕੇ ਮੈਂ ਹੁਣੇ ਹੀ ਆ।
ਹੂੰ, ਚੱਲ ਫਿਰ ਮੰਮੀ ਛੇਤੀ ਆ ਜਾਓ। ਮੈਂ ਕਰਦੀ ਤੁਹਾਡੇ ਜਵਾਈ ਨੂੰ ਫੋਨ, ਕੀ ਆਂਦਾ ਉਹ। ਚੱਲ ਠੀਕ ਆ ਫਿਰ ਹੁਣ। ਹੂੰ, ਛੇਤੀ ਆ ਜਾਓ ਫਿਰ ਹੁਣ। ਹੂੰ, ਲਾਉਣੀ ਇਹਨਾਂ ਨੂੰ ਵੀ ਫੋਨ ਹੁਣ, ਭਲਾ ਇਹ ਕੀ ਆਂਦੇ ਆ। ਹੂੰ। ਹੈਲੋ, ਤੁਹਾਡੀ ਮੰਮੀ ਨੇ ਮੈਨੂੰ ਬੜਾ ਮਾਰਿਆ ਜੀ ਅੱਜ। ਹਮ, ਕੰਮ ਤੇ ਮੈਂ ਸਾਰਾ ਕਰਦੀ ਆ, ਪਰ ਮੈਨੂੰ ਜਾਣਦੇ ਨਹੀਂ ਕੁਛ। ਤੁਸੀਂ ਕਿਹੜਾ ਮੇਰੀ ਸਾਈਡ ਲੈਣੀ, ਤੁਸੀਂ ਆਪਣੀ ਮੰਮੀ ਦੀ ਸਾਈਡ ਲੈਣੀ ਹੈ। ਮੈਂ ਵੀ ਚੱਲ ਜਾਨੀ ਆ ਫਿਰ। ਮੰਮੀ ਨੂੰ ਕੀਤਾ ਫੋਨ, ਮੰਮੀ ਲੈਣ ਆਉਣ ਡੇ ਮੈਨੂੰ। ਹਮ, ਤੁਸੀਂ ਨਾ ਕਦੀ ਮੇਰੀ ਸਾਈਡ ਲੈ, ਤੁਸੀਂ ਤੇ ਆਪਣੀ ਮਾਂ ਵੱਲ ਦੀ ਸਾਈਡ ਲੈਣੀ ਹੈ। ਹਮ, ਮੈਨੂੰ ਫੋਨ ਨਾ ਕਰਿਓ ਹੁਣ, ਆਉਣ ਦੀ ਮੰਮੀ ਲੈਣ ਮੈਨੂੰ, ਮੈਂ ਚੱਲ ਚੱਲੀ ਹੁਣ। ਠੀਕ ਆ, ਫੋਨ ਨਾ ਕਰਿਓ ਹੁਣ ਮੈਨੂੰ। ਹਮ। ਕੁੱਟਿਆ ਤੇ ਮੈਨੂੰ ਹੈ ਨਹੀਂ ਨਾ, ਪਰ ਮੈਂ ਵੀ ਇਹਦੀ ਪ੍ਰਧਾਨਗੀ ਕੱਢ ਕੇ ਜਾਊਂ, ਜਿਹੜੀ ਇਹ ਸੱਸ ਪ੍ਰਧਾਨ ਬਣੀ ਹੈ ਨਾ, ਮੈਂ ਵੀ ਇਹਦਾ ਪੂਰਾ ਤਮਾਸ਼ਾ ਲਾ ਕੇ ਜਾਊਂ ਇਹਦਾ।
ਕਰਨੀਆਂ ਨਹੀਂ ਨਾ, ਅਗਲੀ ਨੇ ਦੋ ਦੀਆਂ ਚਾਰ ਬਣਾ ਕੇ ਦੱਸਣੀਆਂ ਜੇ ਆਪਣੇ।
ਤੇ ਜਿੰਨੀਆਂ ਮਰਜ਼ੀ ਦੱਸੇ, ਮੈਂ ਡਰਨੀ ਆ ਇਹਦੇ ਕੋਲੋਂ? ਵੀ ਮੈਂ ਡਰਨੀ ਆ? ਇੱਕ ਲੈ ਦੇ ਕੇ ਕੱਖ ਨਹੀਂ ਆਈ, ਇੱਕ ਉਂਝ ਬੜਾ ਰੋਹ ਪਾਉਂਦੀ ਏ। ਇਹਨੂੰ ਮੈਂ ਕੱਢ ਹੀ ਦੇਣਾ ਵਾ, ਲਾ ਲੈ ਲਾ ਕੇ ਚਾਰ ਦਿਨ ਮਾਂ ਦੇ ਕੋਲ।
ਉਹਨੇ ਭਾਜੀ ਨੂੰ ਵੀ ਦੋ ਦੀਆਂ ਚਾਰ ਬਣਾ ਕੇ ਦੱਸਣੀਆਂ।
ਤੇ ਕਰਦੇ ਭਾਜੀ ਇਹਦੇ ਵੀ ਮੰਨਣ ਲੱਗਾ, ਭਾਜੀ ਨੇ ਮੇਰੀਆਂ ਹੀ ਮੰਨਣੀਆਂ ਨੇ। ਮੈਂ ਕਰਨੀ ਆ ਮੁੰਡੇ ਨੂੰ ਫੋਨ, ਜਾਏ ਜਾਂਦੀ ਏ ਤੇ ਮੈਨੂੰ ਨਹੀਂ ਡਰ ਪਿਆ ਇਹਦਾ।
ਤੁਸੀਂ ਬਹੁਤ ਫਿਰ ਮੈਂ ਆਉਂਦੀ ਦੀਦੀ ਲੱਗੋ ਵੇਖ ਵੇਖ ਕੇ ਨਹੀਂ।
ਆਹਾ, ਜਾ ਪੁੱਛ ਕੇ ਆ ਕੀ ਆਂਦੀ ਆ।
ਦੀਦੀ, ਕੀ ਹੋਇਆ ਵਾ?
ਹਾਂ ਨੀ ਮੀਣੀਆਂ ਜੀ, ਆ ਗਈ ਹੁਣ ਤੂੰ।
ਮੈਂ ਕੀ ਕਿਹਾ ਵਾ ਤੁਹਾਨੂੰ?
ਪਵਾੜੇ ਪਾ ਕੇ ਆ ਗਈ ਪਹਿਲਾਂ। ਜਦੋਂ ਮੰਮੀ ਮੇਰੇ ਨਾਲ ਲੜਦੀ ਸੀ ਉਦੋਂ ਤੂੰ ਸੁੱਤੀ ਸੀ?
ਮੈਂ ਤਾਂ ਘਰ ਹੀ ਨਹੀਂ ਦੀਦੀ।
ਸਾਰੇ ਪਵਾੜੇ ਦੀ ਜੜ ਤੂੰ ਹੀ ਆ।
ਮੈਂ ਕਿਹੜਾ ਪਵਾੜਾ ਪਾਇਆ? ਮੈਂ ਤਾਂ ਤੁਹਾਨੂੰ ਕੁਝ ਵੀ ਨਹੀਂ ਕਹਿੰਦੀ।
ਲੂਤੀ ਲਾ ਕੇ ਤੂੰ ਚਲ ਜਾਨੀ ਆ। ਔਰ ਕੋਈ ਨੀ, ਮੇਰੀ ਮਾਂ ਮਾਂ ਆਉਂਦੀ ਆ, ਤੁਹਾਨੂੰ ਸਾਰੇ ਟੱਬਰ ਨੂੰ ਬੰਨ ਕੇ ਜਾਊਂ ਵਿੱਚ।
ਮੈਂ ਤਾਂ ਕੋਈ ਨਹੀਂ ਲੂਤੀ ਲਾਉਣੀ।
ਮੈਂ ਤਾਂ ਕੁੱਖ ਕਿਹਾ ਹੀ ਨਹੀਂ ਆ, ਤੁਸੀਂ ਜਿਹਨੂੰ ਬਣਾਉਣਾ ਉਹਨੂੰ ਬਣਾਓ, ਮੈਂ ਕੀ ਕਿਹਾ ਤੁਹਾਨੂੰ?
ਜਿੰਨੀ ਪਵਾੜੇ ਦੀ ਜੜ ਵਾ ਨਾ ਤੂੰ ਹੀ ਆ।
ਮੈਂ ਕਾਹਦੇ ਪਵਾੜੇ ਪਾਉਣੀ ਦੀਦੀ? ਪਵਾੜੇ ਤੇ ਤੁਸੀਂ ਪਾਉਂਦੇ ਜਿਹੜੇ ਕੰਮ ਨਹੀਂ ਕਰਦੇ। ਇੱਕ ਜਿਹੜੀ ਉਹ ਚਾਚੀ ਆਉਂਦੀ ਆ, ਉਹ ਪਵਾੜੇ ਪਾ ਕੇ ਜਾਂਦੀ, ਤੁਸੀਂ ਉਹਨਾਂ ਦੇ ਮਗਰ ਲੱਗਦੇ ਆ।
ਚਾਚੀ ਨੀ ਕੋਈ ਵੀ ਪਵਾੜੇ ਪਾਉਂਦੀ। ਜਿਹੜੀ ਆ ਸੱਸ ਪ੍ਰਧਾਨ ਬਣੀ ਫਿਰਦੀ ਨਾ, ਇਹਦੀ ਪ੍ਰਧਾਨਗੀ ਤੇ ਮੈਂ ਕੱਢ ਕੇ ਜਾਊ ਨਾ ਅੱਜ ਚੰਗੀ ਤਰ੍ਹਾਂ ਹੀ।
ਪਰ ਮੈਂ ਤਾਂ ਤੁਹਾਨੂੰ ਨੀ ਨਾ ਕੁਝ ਕਹਿਣ ਡਈ, ਤੁਸੀਂ ਮੈਨੂੰ ਸੱਚ- ਤੁਸੀਂ ਮੰਮੀ ਦਾ ਗੁੱਸਾ ਮੇਰੇ ਤੇ ਨਾ ਨਾ ਲਾਓ।
ਨਾ ਤੂੰ ਤੇ ਕੁਛ ਕਹਿਣੀ ਨਹੀਂ ਆ, ਲੂਤੀ ਲਾ ਕੇ ਚਲ ਜਾਨੀ ਤੂੰ।
ਮੈਂ ਤਾਂ ਕੋਈ ਨਹੀਂ ਲੁੱਤੀ ਲਾਉਣੀ, ਜਿਹੜੀ ਚਾਚੀ ਤੁਹਾਡੇ ਲਾਗੇ ਆਣ ਕੇ ਬਹਿੰਦੀ ਉੱਠ ਆਂਟੀ ਆਈ ਤੇ।
ਜਾ ਚੱਲ ਜਾ ਤੂੰ, ਜਾ ਕੇ ਆਪਣਾ ਕੰਮ ਕਰ। ਇਹ ਨਾ ਮੰਮੀ ਦਾ ਸਾਰਾ ਗੁੱਸਾ ਤੇਰੇ ਤੇ ਨਿਕਲ।
ਮੰਮੀ, ਦੀਦੀ ਨੇ ਸਾਰਾ ਗੁੱਸਾ ਤੁਹਾਡਾ ਮੇਰੇ ਤੇ ਲਾਤਾ, ਕਹਿੰਦੀ ਤੂੰ ਸਾਰੇ ਪਵਾੜੇ ਪਾਉਂਦੀ ਆ।
ਕੀ ਹੋ ਗਿਆ ਵਾ? ਕੀ ਹੋਇਆ ਮੇਰੇ ਪੁੱਤ ਨੂੰ?
ਉਹ ਦੀਦੀ ਕਹਿੰਦੀ ਸਾਰੇ ਪਵਾੜੇ ਤੂੰ ਹੀ ਪਾਉਂਦੀ ਆ।
ਕਾਹਦੇ ਪੁਆੜੇ ਪਾਉਣੀ ਆ ਤੂੰ?
ਮੈਂ ਤਾਂ ਤੁਹਾਨੂੰ ਕੁਝ ਕਹਿੰਦੀ ਵੀ ਨਹੀਂ ਆ।
ਕੀ ਗੱਲ ਕੀ ਹੈ? ਇਹ ਮੰਜੀ ਤੇ ਬੈਠੀ ਬੜੀ ਪ੍ਰਧਾਨ ਬਣੀ ਫਿਰਦੀ ਹੈ ਇਹ।
ਉਹ ਕਹਿੰਦੀ ਮੈਂ ਮੰਮੀ ਦੀ ਪ੍ਰਧਾਨਗੀ ਕੱਢਣੀ ਤੁਹਾਡੇ ਵੱਲੋਂ, ਕਹਿੰਦੀ ਤੁਹਾਡੀ ਪ੍ਰਧਾਨਗੀ ਕੱਢਣੀ ਆ, ਵੇਖੀ ਸਹੀ ਸਾਰੇ ਟੱਬਰ ਨੂੰ ਬਣਾਉਣਾ ਵਾ।
ਇਹਨੂੰ ਮੈਂ ਦੱਸਣੀ ਆ ਲੈਂਦੀ ਦੀ ਮਾਂ ਨੂੰ, ਪਰ ਕੱਢੇ ਪੈਰ ਪਰ ਕਰ ਕਿੱਦਾਂ ਬਾਹਰ ਘਰੋਂ ਤੋਰ ਬੰਦੇ ਆ।
ਮੈਂ ਤੇ ਕੁਝ ਵੀ ਨਹੀਂ ਕਿਹਾ, ਸਾਰਾ ਗੁੱਸਾ ਮੇਰੇ ਤੇ ਲਾਤਾ ਵਾ।
ਮੈਂ ਲਾਉਣੀ ਹੁਣ ਮੁੰਡੇ ਨੂੰ ਫੋਨ ਆਵੇ, ਮੈਂ ਰੱਖਿਆ ਲੱਗੀ ਆ ਮੈਂ ਲਾਉਣ, ਨਿਕਲੇ ਭਲਾ ਬਾਹਰ, ਕਿੱਦਾਂ ਘਰੋਂ ਨਿਕਲਦੀ ਹੈ।
ਤੁਹਾਡਾ ਸਾਰਾ ਗੁੱਸਾ ਮੇਰੇ ਤੇ ਲਾਤਾ, ਵੇਖ ਲਓ ਹੁਣ ਮੈਂ ਤੇ ਤੁਹਾਡੇ ਸਾਹਮਣੇ ਤੁਹਾਨੂੰ ਵੀ ਨਹੀਂ ਕਦੇ ਕੁਝ ਕਿਹਾ ਇਹਦੇ ਵੱਲੋਂ।
ਕੋਈ ਗੱਲ ਨਹੀਂ, ਜਾ ਮੇਰਾ ਪੁੱਤ ਰਸੋਈ ਦੇ ਵਿੱਚ ਜਾ, ਇਹਨੂੰ ਰਹਿਣ ਦੇ ਬੈਠੀ, ਮੇਰੇ ਲਈ ਦੁੱਧ ਕੱਪ ਗਰਮ ਕਰਕੇ ਲਿਆ। ਮੈਂ ਕਰਨੀ ਆ ਮੁੰਡੇ ਨੂੰ ਫੋਨ ਤੇ ਮੈਂ ਆਪੇ ਸਾਰੀ ਗੱਲ ਕਰ ਲੈਣੀ ਆ, ਤੂੰ ਟੈਨਸ਼ਨ ਨਾ ਲੈ।
ਚੰਗਾ ਮੰਮੀ, ਕਰ ਲਿਓ ਭਾਜੀ ਨਾਲ ਗੱਲ।
ਆਹੋ, ਤੇ ਦੁੱਧ 'ਚ ਮਸਾ ਮਿੱਠਾ ਗਾੜਾ ਪਾ ਲਈ, ਮੈਂ ਕਰ ਲੈਣੀ ਆ ਗੱਲ। ਚੱਲ ਮੈਂ ਧੀ ਰਸੋਈ ਦੇ ਵਿੱਚ ਚੱਲ, ਹੁਣੇ ਮੈਂ ਇਹਦੀ ਮਾਂ ਵੇ ਕਿੱਦਾਂ ਮੈਂ ਤੇ ਮੈਂ ਕਰਨੀ ਆ, ਮੇਰੇ ਤੇ ਸਿਰ ਪੀੜ ਲਾਤੀ ਇਹਨੇ, ਛੇਤੀ ਪਹਿਲਾਂ ਮੈਨੂੰ ਪਾਣੀ ਦਾ ਭਰ ਦੇ ਜਾ।
ਚੰਗਾ ਚੰਗਾ ਮੰਮੀ। ਆਹ ਤੇ ਬਣੀ ਨਾ ਗੱਲ, ਮਾਂਜੀ ਤੇ ਲੱਥਣੀ ਚਾਹੀਦੀ ਸੀ। ਕੰਮ ਕਾਰ ਤੇ ਕੋਈ ਕਰਦੀ ਨਹੀਂ ਆ। ਵਧੀਆ ਆ, ਦੋ ਚਾਰ ਮੈਂ ਕਹਿੰਦੀ ਮੰਮੀ ਹੋਰ ਮਾਰਦੀ ਇਹਦੇ, ਬੜੀ ਵੱਡੀ ਕੰਮ ਕਾਰ ਵਾਲੀ। ਚੱਲ ਮੇਰਾ ਤੇ ਭਾਂਗਾ ਮੰਮੀ ਲਾ ਹੀ ਲੈਂਦੀ ਆ, ਜਿੰਨਾ ਮੇਰੇ ਕੋਲ ਵੱਧ ਕੰਮ ਕਰਾਉਂਦੀ ਆ। ਉਹਦਾ ਤਾਂ ਬਦਲਾ ਮੰਮੀ ਨੇ ਚੱਲ ਲੈ ਹੀ ਲਿਆ। ਵੇਖੀ ਜਾਊ ਗਾੜੀ ਆਉਂਦੀ ਤੇ ਆਈ ਜਾਵੇ, ਮੈਨੂੰ ਕੀ ਕਹਿਣਾ ਉਹਦੀ ਮੰਮੀ ਨੇ। ਮੰਮੀ ਮੇਰੇ ਵੱਲ ਵਾ, ਕੋਈ ਗੱਲ ਨਹੀਂ। ਦੁੱਧ ਘੁੱਟ ਦੇਣੀ ਮੰਮੀ ਨੇ ਤੇ ਫੇਰ ਦੋ ਚਾਰ ਗੱਲਾਂ ਹੋਰ ਲਾ ਕੇ ਕਹਿਣੀ ਆ। ਇਹ ਜੇ ਮੇਰੇ ਨਾਲ ਲੜੀ ਆ ਨਾ, ਫੇਰ ਮੰਮੀ ਨੇ ਕਹਿੰਦੀ ਲੈ ਜਰੀ ਕੋ ਬਦਲਾ ਇਹਦਾ। ਦੱਸਣੀ ਮੈਂ ਮੰਮੀ ਨੂੰ।
ਭੈਣ ਕੀ ਗੱਲ ਆ, ਮੇਰੀ ਧੀ ਦਾ ਰੋਂਦੀ ਰੋਂਦੀ ਦਾ ਫੋਨ ਗਿਆ ਸੀ।
ਤੈਨੂੰ ਰੋਂਦੀ ਰੋਂਦੀ ਦਾ ਫੋਨ ਗਿਆ, ਤੁਹਾਨੂੰ ਇਹ ਨੀ ਪਤਾ ਜਦੋਂ ਬਾਹਰੋਂ ਆਈ ਹੈ ਤੈਨੂੰ ਸਤਿ ਸ੍ਰੀ ਅਕਾਲ ਬੁਲਾਈ ਦੀ ਹੈ। ਜਿੱਦਾਂ ਦੀ ਕੋਕੋ ਉਹੋ ਜਿਹੇ ਬੱਚੇ। ਬਹਿ ਜਾ ਰਮਾਨਾ ਚ ਬਹਿ, ਤੈਨੂੰ ਗੱਲਾਂ ਦੱਸਾਂ ਤੈਨੂੰ ਕੁੜੀ ਦੀਆਂ।
ਨਹੀਂ ਮੈਂ ਤੇ ਆਂਦੀ ਆ ਚਾਚੀ ਉਦਣ ਓਦਾਂ ਹੀ ਕਰਦੀ ਆ ਤੇ ਸੱਚ ਹੀ ਫੇਰ ਬੋਲ ਕੇ ਗਈ ਆ ਨਾ ਵੀ ਸੱਸ ਇੰਨਾ ਤੰਗ ਕਰਦੀ ਆ।
ਚਾਚੀ ਜਿਹੜੀ ਚਾਚੀ ਨੇ ਤੇ ਸਾਰੇ ਪਵਾੜੇ ਪਾਏ ਨੇ, ਕਦੇ ਉਹ ਦੂਜੀ ਨੂੰ ਲੁੱਤੀਆਂ ਲਾਉਂਦੀ, ਕਦੇ ਤੈਨੂੰ।
ਹਾਂ
ਚਾਚੀ ਨੇ ਤੈਨੂੰ ਵੀ ਦੱਸਤਾ ਸਭ ਕੁਝ।
ਆ ਤੂੰ ਦੱਸਣਾ ਨੀ ਉਹਨੇ ਮੇਰੀ ਧੀ ਨੂੰ ਤੰਗ ਕਰਦੇ ਤੁਸੀਂ।
ਕੀ ਦੱਸਿਆ ਚਾਚੀ ਨੇ? ਚਾਚੀ ਨੇ ਆਪਣੀਆਂ ਤੇ ਤੈਨੂੰ ਗੱਲਾਂ ਦੱਸੀਆਂ ਨੀ, ਇਹ ਤੈਨੂੰ ਬੜੀ ਛੇਤੀ ਗੱਲਾਂ ਦੱਸੀਆਂ ਨੇ।
ਆਹੋ ਉਹਨਾਂ ਤੰਗ ਰੋਣ ਡਈ ਵਿਚਾਰੀ, ਉਹ ਰੋਣ ਡਈ ਆ।
ਰੋਣ ਡਈ ਆ ਵਿਚਾਰੀ, ਮੈਨੂੰ ਨੀ ਕਿਸੇ ਤੇ ਰੋਣ ਆਉਣ ਤੇ ਤਰਸ ਆਉਂਦਾ।
ਆਹ ਮੈਂ ਲੈ ਕੇ ਚੱਲੀ ਆਪਣੀ ਧੀ ਨੂੰ।
ਤੂੰ ਕਹਿ ਉਹਨੂੰ ਨਿਕਲ ਕੇ ਦੱਸੇ ਅੰਦਰੋਂ ਬਾਹਰ, ਉਹਨੂੰ ਕਹਿ ਨਿਕਲ ਇੱਕ ਵਾਰੀ ਬਾਹਰ।
ਆਹ ਮੈਂ ਚੱਲੀ ਲੈ ਕੇ ਆਪਣੀ ਧੀ ਨੂੰ, ਮੈਂ ਖੜਨੀ ਆਪਣੀ ਧੀ। ਤੂੰ ਆਪ ਕਰਦੀ, ਮੈਂ ਵੀ ਆਪਣੇ ਜਵਾਈ ਨੂੰ ਵੀ ਕਰਦੀ ਨਾ ਫੋਨ ਜਵਾਈ ਨੂੰ।
ਮੈਂ ਕਿਹਾ ਉਹਨੂੰ ਕਹਿ ਨਿਕਲ ਬਾਹਰ, ਮੈਂ ਲੱਤਾਂ ਨਾ ਤੋੜ ਦੇ ਜੇ ਗੱਲ ਕਰੀ। ਚੱਲ ਬਾਹਰ ਚੱਲ, ਕੋਈ ਇੱਥੇ ਪਾਣੀ ਧਾਣੀ ਨੀ ਦੇਣਾ।
ਮੰਮੀ ਆਇਆ ਤੂੰ, ਇਹਨਾਂ ਨਾਲ
ਹਾਂ
ਚੱਲ
ਨੀ ਕੋਈ ਸਿਰ ਖਪਾਈ ਕਰਨ ਦਾ ਫਾਇਦਾ।
ਚੱਲ ਕੀ ਹੋਇਆ ਵਾ, ਕੀ ਕਿਹਾ ਇਹਨੇ?
ਚੱਲ ਆ ਜਾਓ, ਆ ਜਾਓ ਤੁਸੀਂ, ਇਹਨਾਂ ਨਾਲ ਨੀ, ਤੁਸੀਂ ਆ ਜਾਓ, ਇਹਨਾਂ ਨਾਲ ਨੀ ਕੋਈ ਸਿਰ ਖਪਾਈ ਕਰਨ
ਹੈ ਨਾ ਤੈਨੂੰ ਉਹਦੇ ਨੇ ਅੰਬ ਖਾਣ ਦਿੱਤੇ ਇਹ। ਹੈਂ
ਤੂੰ ਨਿਕਲ ਬਾਹਰ, ਮੈਂ ਚੱਲੀ ਆ ਨਾ ਚਾਚੀ ਵੱਲ, ਚਾਚੀ ਨੂੰ ਜਰਾ ਜਾ ਕੇ ਮੈਂ ਸਿੱਧਿਆ ਕਰਨੀ ਆ ਨਾ।
ਦਾ ਫਾਇਦਾ। ਆ ਜਾਓ।
ਇਹ ਜਿਹੜੀਆਂ ਪੱਟੀਆਂ ਪੜਾਉਂਦੀ ਆ, ਕਦੇ ਕਿਸੇ ਨੂੰ ਪੜਾਉਂਦੀ, ਕਦੇ ਕਿਸੇ ਨੂੰ, ਆਪਣੇ ਘਰ ਇਹਨੂੰ ਪਤਾ ਨਹੀਂ ਲੱਗਦਾ ਕੀ ਹੋਣ ਡਿਆ। ਇਹਦੀ ਮੈਂ ਦੇ ਕੇ ਆਉਣੀ ਆ ਚਾਚੀ ਦੀ ਵਿੱਚ ਗੁੱਤੇ ਵੱਲ। ਮੈਂ ਚੱਲੀ ਆ ਚਾਚੀ ਵੱਲ, ਤੂੰ ਮੈਨੂੰ ਨਿਕਲ ਕੇ ਦੱਸ ਬਾਹਰ। ਤੂੰ ਨਿਕਲੋ ਮਾਵਾਂ ਧੀਆਂ ਕਿੱਦਾਂ ਨਿਕਲਦੀਆਂ ਜੇ ਬਾਹਰ। ਜੇ ਤੈਨੂੰ ਮੈਂ ਹੁਣੇ ਨਾ ਘਲਾਤਾ ਬੱਸੇ ਚੜਾਤਾ ਤੇ ਗੱਲ ਕਰੀ ਹਾਂ ਚੰਗੀ ਦਾ। ਮੈਂ ਚਾਚੀ ਨਾਲ ਵੀ ਜਾ ਕੇ ਗੱਲ ਕਰਦੀ ਆ। ਚਾਚੀ ਨੇ ਜਿਹੜਾ ਪੰਪ ਦਿੰਦੀ ਆ, ਕਦੇ ਕਿਸੇ ਨੂੰ ਦਿੰਦੀ ਆ, ਕਦੇ ਕਿਸੇ ਨੂੰ ਦਿੰਦੀ ਆ। ਇਹਦਾ ਸਾਡਾ ਦੁੱਧ ਲੈਂਦੇ ਆ ਬੰਦ ਕਰਨੇ ਆ, ਆਉਣਾ ਜਾਣਾ ਬੰਦ ਕਰਨੇ ਆ ਚਾਚੀ ਦਾ। ਚਾਚੀ ਨੇ ਜਿਹੜੇ ਆਪਣੇ ਨੂੰਹ ਦੇ ਕੋਈ ਸਾਂਭੀ ਨਹੀਂ ਜਾਣ ਡਈ, ਪਖੰਡ ਕਰਦੀ ਐ ਵੀ। ਮੈਂ ਚੱਲੀ ਆ ਚਾਚੀ ਵੱਲ, ਜਿਹੜਾ ਕਿ ਮੈਂ ਚਾਚੀ ਨਾਲ ਗੱਲ ਕਰਕੇ ਫੇਰ ਹੀ ਆਉਣੀ ਆ। ਹੁਣ ਜਾਂਦੀ ਆ ਮੈਂ ਚਾਚੀ ਵੱਲ, ਮੈਂ ਇਹਦੇ ਨਾਲ ਵੀ ਕਰਕੇ ਆਉਣੀ ਆ ਨਾ ਗੱਲ। ਇੱਕ ਤੇ ਇਹਨੇ ਬੜੀ ਜਾਨ ਦੁਖੀ ਕੀਤੀ ਐ, ਇਹਦੇ ਨਾਲ ਵੀ ਕਰਨੇ ਪੈਣੇ ਮੈਨੂੰ ਦੋ ਹੱਥ ਵੇਖ ਜਾ ਕੇ। ਇਹਨਾਂ ਮੈਂ ਦੱਸ ਕੇ ਆਉਣੀ, ਮੈਂ ਕਰਦੀ ਆ ਨਾ ਇਹਦੇ ਨਾਲ ਗੱਲ ਜਾ ਕੇ। ਲੋਕਾਂ ਦੇ ਘਰੇ ਤੇ ਬੜੇ ਪਵਾੜੇ ਪਾਉਂਦੀ ਐ, ਆਪ ਤੇ ਨੂੰਹ ਕੋ ਡਰਦੀ ਫਿਰਦੀ ਐ। ਇਹਦਾ ਹੁਣ ਮੈਂ ਕਰਦੀ ਲਾ ਮੈਂ ਕਰਦੀ ਆ ਨਾ ਇਹਦੇ ਨਾਲ ਗੱਲ ਜਾ ਕੇ। ਇਹਨੇ ਜਿਹੜੀ ਹੱਥ ਚੁੱਕੀ ਐ, ਲੋਕਾਂ ਦੇ ਘਰ ਕਿਤਨਾ ਪਵਾੜੇ ਪਾਉਂਦੀ ਐ। ਨਹੀਂ ਰਣਜੀਤ, ਨਹੀਂ ਕੀ ਗੱਲ ਐ, ਤੂੰ ਘਰ ਘਰ ਕਿਤਨਾ ਪਵਾੜੇ ਪਾਏ ਨੇ? ਹੈ ਇਹਨੂੰ ਛੱਡ ਹਾਂ, ਉੱਥੇ ਤੇਰਾ ਦਾ ਠੇਕਾ।
ਨਹੀਂ
ਚੱਲ ਹਾਂ ਜਰਾ, ਤੂੰ ਜਿਹੜੀ ਗੱਲਾਂ ਕਰਦੀ ਫਿਰਨੀ ਐ, ਚੱਲ ਹਾਂ ਅੰਦਰ, ਤੈਨੂੰ ਮੈਂ ਦੱਸਾਂ ਜਰਾ। ਚੱਲ ਹਾਂ ਜਰਾ ਅੰਦਰ, ਤੈਨੂੰ ਮੈਂ ਦੱਸਾਂ। ਹੈਂ, ਚੱਲ ਹਾਂ ਜਰਾ ਕਿ ਤੂੰ ਤੂੰ ਜਿਹੜੇ ਘਰ ਘਰ ਪੁਆੜੇ ਪਾਉਂਦੀ ਫਿਰਨੀ ਐ, ਹੈਂ, ਤੈਨੂੰ ਕੀ ਗੱਲ?
ਨਹੀਂ ਨਹੀਂ, ਮੈਂ ਕੀ ਕਹਿੰਦੀ ਆ, ਤੂੰ ਆਪਣੀ ਨੂੰਹ ਨੂੰ ਸਿਖਾ, ਮੈਨੂੰ ਐਵੇਂ
ਚੱਲ ਹਾਂ ਘਰ, ਚੱਲ ਹਾਂ, ਚੱਲ ਹਾਂ ਘਰ, ਹੈਂ, ਚੱਲ ਹਾਂ ਘਰ। ਹੈਂ, ਹੱਦ ਮੁਰਗੀ ਤੇਰੇ ਵਾਲੀ, ਤੂੰ ਮੁੜ ਕੇ ਆਈ।
ਚੱਲ ਭੈਣ ਬਹਿ ਜਾ, ਕੁਛ ਨਹੀਂ ਹੈਗਾ, ਐਵੇਂ ਤੱਤੀ ਨਾ।
ਤੂੰ ਤੂੰ ਮੈਂ ਮੇਰੀ ਨੂੰਹ ਨੂੰ ਤੇ ਮੇਰੀ ਕੁ- ਕੁੜਮਣੀ ਨੂੰ ਪੰਪ।
ਭੈਣ, ਉਹ ਜਾਣ ਕੇ ਸਾਨੂੰ ਭੜਕਾਉਂਦੀਆਂ ਵੀ ਇਹ ਦਰਾਣੀ ਜਠਾਣੀ ਲੜਨ। ਉਹ ਆਪ ਤੇ ਉਹਨਾਂ ਦੀ ਬਣ ਨਹੀਂ ਆਉਂਦੀ ਤੇ ਸਾਡੀਆਂ ਸੁਰਾਂ ਵੱਲ ਵੇਖ ਕੇ ਉਹ ਮੱਚਦੀਆਂ ਨੇ, ਤੇ ਤੂੰ ਭੜਕ ਪੈਣੀ ਆ ਝੱਟ।
ਉਹ ਉਹ ਮੇਰੀ ਨੂੰਹ ਨੇ ਮੈਨੂੰ ਸਾਰੀਆਂ ਗੱਲਾਂ ਦੱਸੀਆਂ ਸੀ, ਮੈਨੂੰ ਚਾਚੀ ਕਾ ਗੱਲਾਂ ਕਹਿ ਕੇ ਗਈ ਆ।
ਤੂੰ ਜਦੋਂ ਆਈਆਂ ਉਦੋਂ ਮੈਨੂੰ ਲਿਆਂਦੀ ਮੂੰਹ ਤੇ, ਤੇ ਫਿਰ ਮੈਂ ਉਹਨੂੰ ਪੁੱਛਦੀ ਚੱਜ ਨਾਲ।
ਉਹਨ ਮੈਂ ਆਈ ਕੁੜਮਣੀ, ਮੈਂ ਦਿੱਤੀ ਭਜਾ, ਮੈਂ ਕਿਹਾ ਤੂੰ ਨਿਕਲ ਬਾਹਰ, ਕਿਸ ਤਰ੍ਹਾਂ ਨਿਕਲੀ? ਮੈਂ ਨੂੰਹ ਨੂੰ ਜਾਣ ਨਹੀਂ ਦਿੱਤਾ।
ਤੂੰ ਮੇਰੇ ਵੱਲ ਚੜੇ ਘੋੜੇ ਸਵਾਰ ਆ ਗਈ, ਤੂੰ ਉਹਨੂੰ ਲਿਆਉਂਦੀ ਹੈ ਤੇ ਫਿਰ ਮੈਂ ਦਿੰਦੀ ਆ।
ਮੈਂ ਤੈਨੂੰ ਮੂੰਹ ਤੇ ਕਰਾਉਂਦੀ ਆ ਉਹਦੇ, ਚੱਲ ਤੈਨੂੰ ਮੈਂ ਉਹਦੇ ਮੂੰਹ ਤੇ ਕਰਾਉਂਦੀ ਆ।
ਚੱਲ ਕਰਾਈ ਫਿਰ ਮੈਨੂੰ। ਆਹ ਤੇ ਨਾਲੇ ਆਪਣੀ ਨੂੰਹ ਨੂੰ ਲਿਆ ਮੇਰੇ ਮੂੰਹ ਤੇ, ਇਹਨੂੰ ਮੈਂ ਪੁੱਛਦੀ ਜਰੀ ਉਹਦੀਆਂ ਖਿੰਬੀਆਂ ਨੂੰ ਮੈਂ ਤੇਲ ਲਾਉਣੀ ਚੱਜ ਨਾਲ ਹੀ ਜਰੀ ਕੁ।
ਕਿੱਦਾਂ ਗੱਲ ਨੂੰਹ ਦਾ ਘਰ ਆਉਣਾ ਹੀ ਆ ਨਾ, ਉਹ ਉਹ ਘਰੇ ਹੀ ਆ। ਚੱਲ ਆ ਤੂੰ ਸਾਡੇ ਘਰ ਤੇ ਕਰਦੇ ਆ ਗੱਲ।
ਆਹ ਚੱਲ ਚੱਲ, ਮੈਂ ਆ ਗਈ ਮਗਰੇ ਤੇਰੇ, ਮੈਂ ਪੱਠੇ ਪਾ ਲਾਂ, ਮੈਂ ਆ ਗਈ ਆ।
ਆਹੋ, ਨਹੀਂ ਪੱਠੇ ਕਿਉਂ ਪਾ ਲਏ ਸਾਡੇ ਘਰ ਅੱਗ ਲਾ ਕੇ ਤੇ ਤੈਨੂੰ ਪੱਠਿਆਂ ਦੀ ਪੈ ਗਈ ਆ?
ਮੈਂ ਨੀ ਅੱਗ ਉੱਗ ਲਾਈ, ਉਹ ਜਿਹੜੀਆਂ ਉਧਰ ਉਧਰ ਹੀ ਲੂਤੀਆਂ ਲਾਉਂਦੀਆਂ, ਵੱਟੀ ਅੰਨ ਖਾਦਾ ਵੀ ਢਿੱਡ ਚ ਪਚਾਉਂਦੀਆਂ ਆਈਆਂ ਤੇ ਗੱਲ ਨੀ ਭੱਜਦੀ ਇਹਨਾਂ ਤੋਂ।
ਬੱਟੀ ਅੰਨ ਪੈਣ ਪਹੁੰਚਾ ਲੈਣਾ, ਗੱਲ ਕੋਈ ਨਹੀਂ ਉਹ ਪਹੁੰਚਾਉਂਦਾ ਗੱਲ।
ਆਹੋ, ਬਗੈਰ ਪਤਾ ਜਿਹੜੀਆਂ ਆਪ ਕਰ ਲੈਣੀਆਂ ਉਹ ਚੰਗੀਆਂ, ਜਿਹੜੀਆਂ ਮੈਂ ਕਰਾਂ ਉਹ ਰੜਕਦੀਆਂ ਉਹਨਾਂ ਨੂੰ।
ਉਹਨਾਂ ਨੂੰ ਬਹੁਤ ਰੜਕਦੀਆਂ ਨੇ, ਉਹਨਾਂ ਨੇ ਬਹੁਤ ਸਾਡੇ ਘਰ ਚ ਪੁਆੜਾ ਪੈ ਗਏ।
ਹਾਂ,
ਤੂੰ ਦੁੱਧ ਦੇਣ ਨਾ ਸਾਡੇ ਘਰ ਆਇਆ ਕਰ, ਮੈਨੂੰ ਦੱਸ ਦਿਆ ਕਰ, ਮੈਂ ਆਪੇ ਦੁੱਧ ਲੈ ਜਾ ਕਰਾਂਗੀ।
ਤੂੰ ਆਪੇ ਲੈ ਜਾ ਕਰੀ, ਮੈਂ ਨਹੀਂ ਆਉਂਦੀ ਤੁਹਾਡੇ ਘਰ, ਠੀਕ ਹੈ ਨਾ?
ਆਹ ਤੂੰ ਸਾਡੇ
ਚੱਲ ਬਹਿ ਜਾ ਭੈਣ ਜੀ, ਮੈਂ ਲਿਆਉਣੀ ਆ ਪਾਣੀ।
ਨਹੀਂ, ਮੈਂ ਨਹੀਂ ਬਹਿਣਾ, ਮੈਂ ਨਹੀਂ ਬਹਿਣਾ, ਨਹੀਂ ਨਹੀਂ, ਮੈਂ ਨਹੀਂ ਬਹਿਣਾ।
ਨਹੀਂ ਨਹੀਂ, ਗੁੱਸੇ ਨਹੀਂ ਹੋਈਦਾ ਹੁੰਦਾ, ਚੱਲ ਬਹਿ ਬਹਿ ਬਹਿ।
ਨਹੀਂ ਤੇ ਬਹਿਣ ਵਾਲੀਆਂ ਗੱਲਾਂ ਨਹੀਂ ਕਰਦੀ ਤੇ ਬਹਿਣਾ ਕੀ? ਨਹੀਂ, ਮੈਂ ਨਹੀਂ ਬਹਿਣਾ।
ਤੂੰ ਐਵੇਂ ਨਹੀਂ, ਐਵੇਂ ਨਹੀਂ ਭੈਣ ਜੀ, ਨਵਾਂ ਦੇ ਮਗਰ ਲੱਗ ਕੇ ਲੜੀਦਾ। ਆਪਾਂ ਕਦੀ ਲੜੀਆਂ ਵੇਖੀਆਂ? ਲੋਕੀ ਸਾਡੀਆਂ ਸਿਫਤਾਂ ਕਰਦੇ ਆ ਤੇ ਤੂੰ ਐਵੇਂ ਉਹਨਾਂ ਦੇ ਮਗਰ ਲੱਗ ਕੇ ਭੜਕ ਪਈ ਆ। ਮੈਂ ਪਾਣੀ ਲਿਆਉਣੀ ਆ, ਬਹਿ।
ਭੈਣਾ, ਪਾਣੀ ਦੇ ਆਉਣੀ ਆ। ਉਹਨੇ ਹੁਣ ਮੈਨੂੰ ਕਹਿਣਾ ਚੱਲ, ਮੈਂ ਕਦੇ ਵੀ ਨਹੀਂ ਜਾਂਦੀ। ਮੈਂ ਉਹਦੀ ਮਾਂ ਨੂੰ ਕਿਹਾ ਸੀ ਨਾ ਦੱਸੀ, ਪਰ ਉਹਦੇ ਢਿੱਡ 'ਚ ਨਹੀਂ। ਪਾਣੀ ਪਿਆਲਦੀ ਆ, ਆਪੇ ਪਾਣੀ ਪੀ ਕੇ ਠੰਡੀ ਹੋ ਕੇ ਚਲ ਜਾਂਦੀ ਆ। ਆਲਾ ਭੈਣ ਜੀ, ਪਾਣੀ ਪੀ ਲਓ।
ਨਹੀਂ, ਪਾਣੀ ਰਹਿਣ ਦੇ, ਨਹੀਂ ਪਾਣੀ ਦੀ ਕੀ ਲੋੜ ਹੈ, ਰਹਿਣ ਦੇ, ਨਹੀਂ ਪਾਣੀ ਕੋਈ ਨਹੀਂ।
ਫੜ, ਪੀ ਲਾ, ਪੀ ਲਾ ਘੁੱਟ, ਐਵੇਂ ਤੱਤੇ ਨਹੀਂ ਹੋਈਦਾ, ਪੀ ਲਾ। ਆਉਣੀ ਆ ਮੈਂ ਮਗਰੇ ਹੀ ਤੇਰੇ।